ਕਹਾਵੋ ਕੀ ਨਾਮ ਤੁਹਾਡਾ ਦਰਸ਼ਨ ਕੌਰ ਕਿੱਥੋਂ ਦੇ ਆਣ ਵਾਲੀ ਨਾਗੋ ਕੀ ਕੀ ਗੱਲ ਹੋਈ ਜੀ ਤੁਹਾਡੀ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਹਮਲਾ ਕਰਦਾ ਬੰਦਾ ਹੈਗਾ ਗੱਲ ਪਤੇ ਆ ਵੀ ਸਾਡਾ ਜਿਹੜਾ ਦੋਆ ਜੀਆਂ ਦਾ ਥਾਂ ਲਾਣਾ ਧੋਆਂ ਜੀਆਂ ਦਾ ਘਰ ਆ ਉੱਥੋਂ ਮੈਨੂੰ ਜਗਰਦਸ ਸਿੰਘ ਗਾਲ੍ਹਾਂ ਕੱਢ ਕੇ ਤੇ ਕੱਢਿਆ ਇਹਨੇ ਕਿੱਨੇ ਕੱਢਿਆ ਗਰਮੇਲ ਸਿੰਘ ਨੇ ਕੀ ਲੱਗਦਾ ਟੋਡਾ ਮੇਰਾ ਛੋਟਾ ਬੇਟਾ ਵਾ ਤੂੰ ਹੁਣ ਕਿੱਥੇ ਰਹਿ ਰੇ ਹੋਂ ਮੈਂ ਫੌਜੀ ਆ ਰਹਿ ਰਹੀ ਹਾਂ ਇਤੋਂ ਵੱਡਾ ਵਾ ਹਾਂਜੀ ਉਹ ਆਂਦਾ ਕਿ ਤੈਨੂੰ ਛੱਟ ਪੇਟ ਲਾ ਦੂ ਤੇ ਮੈਂ ਡਰਦੀ ਇੱਧਰ ਆ ਗਈਂ ਡਰਦੀ ਮਾਰੀ ਹਾਂਜੀ ਤੇ ਆਂਦਾ ਵੜ ਦੇਣਾ ਮੈਂ ਤੈਨੂੰ ਵੜ ਦੇਣਾ ਮੈਂ ਤੈਨੂੰ ਮੈਂ ਤੈਨੂੰ ਛੱਡਣਾ ਹੀ ਨਹੀਂ ਹੁਣ ਤਾਂ ਇੱਧਰ ਵੀ ਮੈਂ ਬੂਆ ਮਾਰ ਕੇ ਤੇ ਫੇਰ ਅਹੀਂ ਰਹਿੰਨਾ ਇੱਧਰ ਡਿਊਟੀ ਜਾਂਦਾ ਤਾਂ ਦਰਵਾਜਾ ਬੰਦ ਕਰਕੇ ਤੇ ਫੇਰ ਅਹੀਂ ਰਹਿੰਦੀ ਆਂ ਅੰਦਰ ਬਹੁਤ ਜ਼ਿਆਦਾ ਖਤਰਾ ਸਾਨੂੰ ਇਧਰ ਵੀ ਮਾਰਨ ਆਣ ਪਿਆ ਜੇ ਮੇਰੇ ਮਾਂ ਮਾਰਦਾ ਮੇਰੇ ਹੀ ਮਾਰਨ ਲੱਗਾ ਜਿਦੇ ਵੱਜ ਗਿਆ ਇਹਦੇ ਹੋ ਮੇਰੀ ਦੇ ਅਚਾਨਕ ਨੂੰ ਕੰਪਲੀਟ ਕੀਤੀ ਕੀਤੀ ਬੜਿਆਰਾ ਉਹਨਾਂ ਕੋਈ ਸੁਣਾਈ ਨਹੀਂ ਕੀਤੀ ਇੱਕ ਦਿਨ ਰਾਤ ਆਣ ਕੇ ਮਾੜਾ ਮੋਟਾ ਇਹਨਾਂ ਕੋ ਦਾ ਇਹਦੇ ਕੋ ਦਾ ਤਰ ਖੋ ਕੇ ਕੜਿਆ ਉਹਦਨ ਹੀ ਵਾਰ-ਵਾਰ ਕੰਪਲੀਟ ਕੀਤੀ ਵਾਰ-ਵਾਰ ਪੁਲਿਸ ਨੇ ਆਪ ਦਾ ਤਖ਼ਤ ਆਪ ਖੋ ਕੇ ਦਾਤਰ ਖੜੇ ਉਹ ਵੀ ਹੈ ਆਖਿਆ ਵੀ ਇਹਦੇ ਕੋ ਦਾ ਤਤਰ ਲੈ ਜਾ ਰਾਤ ਤੇ ਫੇਰ ਸਾਡੇ ਦਵਾਲੇ ਉ ਰਾਤ ਨੂੰ ਇਦੇ ਕੋਲ ਉਹ ਦਾਤਰ ਖੋ ਕੇ ਖੜਿਆ ਚਾਰ ਪੁਲਸ ਵਾਲੇ ਤੇ ਇੱਕ ਠਾਣੇਦਾਰ ਹੀ ਉਹਦਨ ਆਏ ਰਾਤ 8-9 ਵਜੇ ਦੀ ਗੱਲ ਜਿਉਂ ਸਵੇਰ ਤੋਂ ਲੱਗਾ ਸਾਡੇ ਮਗਰੋਂ ਲੱਥਾ ਹੈ ਕੋਈ ਕਾਰਵਾਈ ਨਹੀਂ ਕੀਤੀ ਪੁਲਸ ਨੇ ਕੋਈ ਕਾਰਵਾਈ ਨਹੀਂ ਇੰਨੀ ਕੀਤੀ ਬਸ ਉਹ ਮੜਮੋਟ ਤੋ ਤਫਾ ਕਰਕੇ ਦੇ ਕੋ ਦਾਤਰ ਉਹ ਵੀ ਹੀ ਆਖਿਆ ਤੇ ਫੇਕ ਕੇ ਖੜਿਆ ਮੁੜ ਕੇ ਇਹ ਹੀ ਸਵੇਰੇ ਇਹਨੂੰ ਚੁੱਕ ਕੇ ਖੜਾਂਗੇ ਤੇ ਮੁੜ ਕੇ ਕੋਈ ਅਜੇ ਤਾਂ ਨਹੀਂ ਆਉਂਦਾ ਕੀ ਕਰਦੇ ਸਾਨੂੰ ਖਤਰਾ ਹੈ ਇਹਦੇ ਕੋ ਖਤਰਾ ਹੈ ਤਾਂ ਰਾਤ ਦੇ ਨੇ ਆਂਦਾ ਵੱਢ ਦੂੰ ਵੱਢ ਦੂੰ ਮਤਾਂ ਤਾਂ ਵੱਡੀ ਦੇਣਾ ਹਾਂ ਤਾਂ ਇਹਨੂੰ ਵੀ ਨਹੀਂ ਛੱਡਣਾ ਮੈਂ ਅੱਬ ਅੱਛਾ ਆਪਣੀ ਨਹੀਂ ਕਰ ਨਹੀਂ ਦੀ ਜੀ ਕਿਨਾ ਕਹਿੰਦੇ ਆ ਇਹਨਾਂ ਕੋਲ ਜੀਤ ਹੋ ਰਿਆ ਕਿੱਥੋਂ ਤੇ ਰਹਿਣ ਵਾਲੀ ਮੈਂ ਨਾਗੋ ਕਹਿੰਦੀ ਰਹਿਣ ਵਾਲੀ ਕੀ ਗੱਲ ਹੋਈ ਜੀ ਜਿਹੜਾ ਤੁਹਾਡੇ ਘਰ ਆਨ ਕੀ ਇੱਕ ਵਿਅਕਤੀ ਹਮਲਾ ਕਰੰਦਿਆ ਕੁਝ ਨਹੀਂ ਜੀ ਏਦਾਂ ਹੀ ਤੰਗ ਕਰਦਾ ਵਾ ਇਹਨੂੰ ਮਤਲਬ ਡੇਢ ਮਹੀਨਾ ਹੋ ਗਿਆ ਵਾ ਮੈਂ ਪਹਿਲਾਂ ਵੀ ਦਰਖਾਸਤਾਂ ਪਾਈਆਂ ਵਾ ਤੁਸ ਨੂੰ ਦੱਸਿਆ ਵਾ ਮੈਂ ਇੱਕ ਕਿਆ ਸਿਧਾ ਵੀ ਇਹਨਾਂ ਤੇ ਕਰਵਾਇਆ ਸੀ ਤੇ ਪੰਜ ਵਾਰ ਮੈਂ ਇੱਕ 112 ਵਾਲਿਆਂ ਨੂੰ ਪਲਵ ਸੱਧਿਆ ਘਰ ਵੀ ਦਾ ਮਤਲਬ ਕੋਟ ਦਾ ਮਾਰਦਾ ਜਿੱਦਾਂ ਕਾਲੀ ਗਲੋਚ ਕਰਦਾ ਗੇਟ ਨੂੰ ੱਟਕੇ ਮਾਰਦਾ ਇੱਟੇ ਮਾਰਦਾ ਤੇ ਉਸ ਦਿਨ ਅਹੀ ਘਰੇ ਕੋਈ ਨਹੀਂ ਸੀ ਮੇਰੇ ਹਸਬੰਦ ਸਰਵਿਸ ਕਰਦੇ ਆ ਤੇ ਉਹਨੂੰ ਡਿਊਟੀ ਤੇ ਗਏ ਸੀ ਤੇ ਇਹ ਮਤਲਬ ਗੇਟ ਬੰਦ ਨਹੀਂ ਸੀ ਤੇ ਤੋੜ ਕੇ ਅੰਦਰ ਆਣ ਕੇ ਤੇ ਇੰਨੇ ਜਿਹੜਾ ਦਾਤਰ ਮਾਰਿਆ ਪਹਿਲਾਂ ਮਾਤਾ ਨੂੰ ਮਾਰਨ ਪਿਆ ਤੇ ਨਵੇਂ ਗਾੜੀਆਂ ਹੋਈਆਂ ਤੇ ਮੁੜਕੇ ਨੇ ਮੇਰੇ ਗੱਲ 'ਚ ਦੰਤਰ ਮਾਰਤਾ ਵਾ ਕਿਹਨਾਂ ਨੇ ਮੈਨੂੰ ਹਮਲਾ ਕੀਤਾ ਜਾਂ ਕਰਦੇ ਕੌਣ ਆ ਤੁਹਾਡੀ ਮੇਰਾ ਉਹ ਨਾਮ ਹਾਂਜੀ ਮੇਰਾ ਉਹ ਦਿਉਰ ਆ ਜੀ ਨਾਂ ਕੀ ਜੀ ਨਾਂ ਉਹਦਾ ਗਰਮੇਲ ਸਿੰਘ ਆ ਹਾਂਜੀ ਤੇ ਉਹ ਹਮਲਾ ਕਿਉਂ ਕਰਦਾ ਕੀ ਕਰਦਾ ਹਾਂ ਮਲਾਈਦਾ ਜੀ ਮਾਤਾ ਨੂੰ ਐਨੇ ਘਰੋਂ ਕੱਢਿਆ ਵਾ ਤੇ ਮਾਤਾ ਸਾਡੇ ਵੱਲ ਆ ਤੇ ਕੋਈ ਵੀ ਗੱਲ ਨਹੀਂ ਆ ਸਾਰਾ ਕੁਛ ਇਹਦਾ ਵੰਡਿਆ ਜੋ ਵੀ ਹੈਗਾ ਵਾ ਤੇ ਇਹਦੀ ਘਰ ਦੀ ਜਿਹੜੀ ਉਹ ਜਿੱਦਾਂ ਇਹਨੂੰ ਕਹਿੰਦੀ ਏ ਉਦਾਂ ਹੀ ਕਰਦਾ ਵਾ ਉਹਦੀ ਸ਼ਹਿਤੇ ਜੋ ਕਹੀ ਜਾਂਦੀ ਉਹਦਾ ਕਰੀ ਜਾਂਦਾ ਤੇ ਜੇ ਅਸੀਂ ਕੁਝ ਕਰਦੇ ਆਂ ਤੇ ਉੱਥੇ ਜਾ ਕੇ ਅੱਗੇ ਪਤਾ ਨਹੀਂ ਕਿਹਨ ਕੋ ਕਾਲ ਕਰਾ ਦਿੰਦੇ ਆ ਤੇ ਉਹ ਕੋਈ ਕਾਰਵਾਈ ਨਹੀਂ ਹੋਣ ਦਿੰਦੇ ਅੱਗੇ। ਕੀ ਦਰਖਾਸਤ ਦਿੱਤੀ? ਹਾਂ ਜੀ ਮੈਂ ਤੇ ਦਰਖਾਸਤ ਉਹ ਪਹਿਲਾਂ ਵੀ ਦਿੱਤੀ 1.5 ਮਹੀਨਾ ਹੋ ਗਿਆ ਉਹਦੀ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਮੈਂ ਫੇਰ ਦਿੱਤੀ ਆ ਤੇ ਉਹਦੀ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਇਹ ਇਦਾਂ ਹੀ ਜਾਦ ਫਿਰਦਾ ਵਾ। ਨਾ ਇਹਨੂੰ ਕਿੰਨੇ ਖੜਿਆ ਵਾ ਤੇ ਇਦਾਂ ਮਤਲਬ ਸਾਨੂੰ ਜਿਹੜਾ ਵਾ ਫੇਰ ਪੈਂਦਾ ਵਾ ਏ ਤੇ ਸਾਨੂੰ ਇਹ ਤੋਂ ਖਤਰਾ ਵਾ ਤੇ ਸਾਡੀ ਸਰਕਾਰ ਨੂੰ ਅਪੀਲਿਆ ਪ੍ਰਸ਼ਾਸਨ ਨੂੰ ਕੇ ਸਾਨੂੰ ਜਿਹੜਾ ਨਿਆਂ ਦਿਵਾਇਆ ਜਾਵੇ ਤੇ ਤੀਜੀ ਵਾਰੀ ਕੰਮਾ ਕਰ ਚੁੱਕਾ ਹੈ ਇਹ ਨੇਰ ਤੇ ਪਹਿਲਾਂ ਵੀ ਇੰਨੇ ਕੀਤਾ ਫੋੜਾ ਮਾਰਨ ਪਿਆ ਸੀ ਉਦੋਂ ਵੀ ਮੈਂ ਦਰਖਾਸਤ ਕਰਵਾਈ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਇੰਨੇ ਜਿਹੜਾ ਵਾ ਦੂਜੀ ਵਾਰ ਮੇਰੇ ਦਰਦ ਮਾਰਨ ਪਿਆ ਮੈਂ ਜੀ ਵੈਰੋ ਵਾਲ ਦਿੱਤੀ ਤੇ ਦਰਾਂਦਾਰਨ ਵੀ ਆਪਾਂ ਗਏ ਸੀ ਇੱਕ ਕਿਆਸੀ ਦਾ ਵੀ ਹੋਇਆ ਸੀ ਉੱਥੇ ਵੀ ਕੋਈ ਕਾਰਵਾਈ ਨਹੀਂ ਕੀਤੀ ਕੀ ਕਹਿ ਦਿੰਦੇ ਜੇ ਤੁਸੀਂ ਥਾਣੇ ਜਾਂਦੇ ਕਹਿੰਦੇ ਕਿ ਤੁਸੀਂ ਆਪਣੇ ਥਾਣੇ ਵਾਲਿਆਂ ਦਾ ਸੋ ਕੋਈ ਨਹੀਂ ਆਉਂਦੇ ਅਸੀਂ ਆਉਣੇ ਕਰਦੀਆਂ ਕਾਰਵਾਈ ਹੀ ਚੁੱਕ ਕੇ ਲਿਆਉਣੇ ਆ ਮੇਰੇ ਫੋਨ 'ਚ ਤੁਸੀਂ ਕਾਲ ਦੇਖ ਸਕਦੇ ਜੋ ਮੈਂ ਕਿੰਨੀ ਵਾਰ ਇਹਨਾਂ ਨੂੰ ਕਾਲ ਕੀਤੀ ਗਈ ਇਹਦਾ ਕੁਛ ਕਰੋ ਪਰ ਨਹੀਂ ਅਜੇ ਤੱਕ ਕੁਛ ਨਹੀਂ ਕੀਤਾ ਕੋਈ ਨਹੀਂ ਇਹੋ ਕਹਿੰਦੇ ਆ ਵੀ ਆਉਨੇ ਆ ਬਸ ਕਰਦੇ ਆ ਤੁਹਾਡੇ ਘਰਦੇ ਆ ਤੁਹਾਡੇ ਘਰ ਦੇ ਕੁਛ ਨਹੀਂ ਕਰਦੇ ਸਾਨੂੰ ਹੁਣ ਡਰਿਆ ਖਤਰਾ ਹਾਂਜੀ ਬਹੁਤ ਜ਼ਿਆਦਾ ਖਤਰਾ ਜੀ ਇਹਨੂੰ ਨਾ ਇਹਨਾਂ ਨੇ ਖੜਿਆ ਕੁਛ ਵੀ ਨਹੀਂ ਆ ਤੇ ਫੇਰ ਉਹੀ ਕੰਮ ਆਇਆ ਦਾ ਸਵੇਰੇ ਅੱਜ ਫੇਰ ਬੋਲਿਆ ਬਹੁਤ ਜ਼ਿਆਦਾ ਇਹਦੀ ਘਰਦੀ ਤੇ ਅਸੀਂ ਫੇਰ ਉਹਨਾਂ ਨੂੰ ਕਾਲ ਕੀਤੀ ਗਈ ਸਾਨੂੰ ਮਤਲਬ ਇਦਾਂ ਕਹਿਣ ਡਿਆ ਕਹਿੰਦੇ ਕੋਈ ਨਹੀਂ ਕੋਈ ਨਹੀਂ ਅਸੀਂ ਕਰਦੇ ਆ ਗੱਲ ਕਿ ਫੇਰ ਅਜ ਤੱਕ ਕੁਝ ਨਹੀਂ ਕੀਤਾ ਇਹਨਾਂ ਨੇ ਇਹਦੇ ਕੋਈ ਰਿਸ਼ਤੇਦਾਰਾਂ ਨੇ ਮੋਢ ਪਰ ਬੰਦਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਜੀ ਇਹਦਾ ਤੇ ਆਪਣਾ ਹੀ ਇਦਾਂ ਹੀ ਆ ਆਪਸ ਵਿੱਚ ਵੀ ਇਦਾਂ ਹੀ ਆ ਇਹਦੇ ਸਹੁਰਿਆਂ ਦਾ ਵੀ ਇਦਾਂ ਹੀ ਆ ਇਹਦਾ ਤਲਾਕ ਤਲੁਬ ਹੋਇਆ ਹੀ ਪਹਿਲਾਂ ਮਤਲਬ ਕੋਈ ਵੀ ਇਹਦੀ ਗੱਲਬਾਤ ਨਹੀਂ ਕਰਦਾ ਤੁਸੀਂ ਤਾਂ ਤੁਹਾਨੂੰ ਅੰਦਾਰ ਖਤਰਾ ਤੇ ਹਾਂ ਜੀ ਬਹੁਤ ਜ਼ਿਆਦਾ ਖਤਰਾ ਜੀ ਹੁਣ ਤੁਸੀਂ ਦੇਖ ਲਓ ਮੇਰੇ ਕੋ ਕੋਡੀ ਜਾ ਗਈ ਇਹਦੀ ਵੀਡੀਓ ਆ ਸਾਰੇ ਤੇ ਉਹ ਜਿਹੜਾ ਇਹਨੇ ਦਾਤਰ ਮਾਰਿਆ ਮੈਨੂੰ ਇੱਕ ਸਾਹ ਦਾ ਇਹ ਮਾਰ ਕੇ ਗਿਆ ਮੇਰਾ ਕਤਲ ਕਰ ਗਿਆ ਮੇਰੇ ਬੱਚੇ ਆ ਬੱਚੇ ਤੇ ਮੇਰੇ ਨਾਲ ਹੋਣੇ ਸੀ ਨਾ ਮੇਰੀ ਜ਼ਿੰਦਗੀ ਬਰਬਾਦ ਨਾਲੇ ਸਾਰਿਆਂ ਦੀ ਜ਼ਿੰਦਗੀ ਬਰਬਾਦ ਇਹ ਕਹਨੂੰ ਗਰਾਹ ਗਰੀ ਸਾਡੇ ਪਰਿਵਾਰ ਨੂੰ ਜੇ ਤੁਹਾਨੂੰ ਕੋਈ ਗੱਲ ਜੀ ਮੇਰ ਕੌਣ ਕਿਹਾ ਇਹੋ ਜੀ ਮੇਵਾਰ ਹੋਣਗੇ ਇਹਦੀ ਘਰ ਦੀ ਤੇ ਕੀ ਨਾਮ ਕੀ ਇਹਦੇ ਘਰ ਦੀ ਘਰ ਦੀ ਦਾ ਨਾਮ ਹਰਜਿੰਦਰ ਕੌਰ ਆ ਤੇ ਇਹਦੇ ਘਰ ਵਾਲੇ ਦਾ ਨਾਮ ਗਰਮੀਲ ਸਿੰਘ ਆ ਜੋ ਮੇਰਾ ਦਿਓਰ ਹੈ ਠੀਕ ਹਾਂਜੀ